ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਅਗਿਆਨਤਾ ਨੂੰ ਤੂੰ ਧਾਰਨ ਕਰ ਲਿਆ ਹੈ। ਕਿ ਹੇ ਜੀਵ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰ। ਹਰ ਅਰਪਣ ਕਰ ਭੋਜਨ ਕੀਨੋ, ਕਥਾ ਕੀਰਤਨ ਨਹੀਂ ਜਾਣੀ। RAM ਭਗਤ ਬਿਨ ਮੁਕਤ ਨ ਪਾਵੇ, ਅਮਰ ਜੀਵ ਗਰਭੇ ਪ੍ਰਾਣੀ। ਹੁਣ ਪਰਮਾਤਮਾ ਨੂੰ ਆਪਣਾ ਜੀਵਨ ਅਰਪਣ ਨਹੀਂ ਕੀਤਾ। ਤੇ ਜਦੋਂ ਮਾਂ ਦੇ ਪੇਟ ਵਿੱਚ ਬੱਚਾ ਹੁੰਦਾ, ਕਹਿੰਦੇ ਉਸ ਪਰਮਾਤਮਾ ਦੇ ਨਾਲ ਲਿਵ ਲੱਗੀ ਹੁੰਦੀ ਹੈ। ਤੇ ਜਦੋਂ ਇਸ ਦੁਨੀਆ ਤੇ ਆਉਂਦਾ, ਕਹਿੰਦੇ ਰੋਂਦਾ ਹੈ ਕਿ ਪਰਮਾਤਮਾ ਨਾਲੋਂ ਲਿਵ ਟੁੱਟ ਗਈ ਇਸਦੀ। ਵਾਅਦਾ ਕੀਤਾ ਕਿ ਮੈਂ ਪਰਮਾਤਮਾ ਦਾ ਨਾਮ ਜਪਾਂਗਾ, ਪਰ ਪਹਿਲੇ ਪਹਿਲੇ ਰਹਿਣ ਦੇ ਵਣਜਾਰਿਆ ਤੈ ਜਨਮ ਲਿਆ ਸੰਸਾਰ ਵੇ, ਸੇਵਾ ਚੁਕੋ ਰਾਮ ਕੀ ਵਣਜਾਰਿਆ ਤੇਰੀ ਬਾਲਕ ਬੁੱਧ ਗਵਾਰ ਵੇ। ਕਹਿੰਦੇ ਜਦੋਂ ਜਨਮ ਹੁੰਦਾ ਬੱਚੇ ਦਾ ਤੇ ਅਣਜਾਣਪੁਣੇ ਦੇ ਵਿੱਚ, ਨਿਆਣਪੁਣੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਦਾ। ਔਰ ਜਿਸ ਵੇਲੇ ਜਵਾਨੀ ਆਉਂਦੀ ਹੈ, ਵੀਸ ਬਰਸ ਕਾ ਭਇਆ ਇਆਨਾ ਥਾਮ ਨ ਸਕਾ ਪਾਵੈ, ਜਨ ਰਵਿਦਾਸ ਕਹੀ ਵਣਜਾਰਿਆ ਤੈ ਜਨਮ ਲਿਆ ਸੰਸਾਰ ਵਿੱਚ। ਤੇ ਜਦੋਂ ਵੀਹਾਂ ਸਾਲਾਂ ਦਾ ਹੁੰਦਾ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਸਮਝਦਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਨਾ ਪਰਮਾਤਮਾ ਦੀ ਲੋੜ ਹੈ, ਨਾ ਕਿਸੇ ਦੀ ਲੋੜ ਹੈ। ਆਪਣੀ ਜਵਾਨੀ ਦੇ ਜੋਸ਼ ਦੇ ਵਿੱਚ ਦੌੜਿਆ ਫਿਰਦਾ ਹੈ। ਪਰ ਗੁਰੂ ਪਿਆਰੀ ਸਾਧ ਸੰਗਤ ਪਤਾ ਉਸ ਵੇਲੇ ਲੱਗਦਾ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਆਉਂਦਾ ਹੈ। ਫਿਰ ਉਸ ਵੇਲੇ ਸੋਚਦਾ ਕਿ ਮੈਂ ਤਾਂ ਬਹੁਤ ਸਮਾਂ ਅਜਾਈਂ ਗਵਾ ਦਿੱਤਾ ਹੈ, ਕਿ ਜਿਹੜੇ ਸਮੇਂ ਦੇ ਵਿੱਚ ਮੈਂ ਕਮਾਉਣਾ ਸੀ, ਕਮਾਈ ਕਰਨੀ ਸੀ, ਚਾਹੇ ਪਰਮਾਤਮਾ ਦੇ ਨਾਮ ਦੀ ਚਾਹੇ ਦੁਨਿਆਵੀ ਕਮਾਈ, ਉਹ ਸਮਾਂ ਮੈਂ ਬਹੁਤ ਗਵਾ ਦਿੱਤਾ। ਤੇ ਜਦੋਂ ਚਾਲੀ ਪੰਤਾਲੀ ਸਾਲ ਦੀ ਉਮਰ ਆਉਂਦੀ, ਫਿਰ ਉਸ ਵੇਲੇ ਘਰ ਦਾ ਬੋਝ ਇੰਨਾ ਕੁ ਉੱਪਰ ਪੈ ਜਾਂਦਾ, ਫਿਰ ਗੁਰੂ ਪਿਆਰੀ ਸਾਧ ਸੰਗਤ ਨਾ ਸੋਚਣ ਦੀ ਸ਼ਕਤੀ ਰਹਿੰਦੀ, ਨਾ ਸਮਝਣ ਦੀ ਸ਼ਕਤੀ ਰਹਿੰਦੀ, ਸਿਰਫ ਤੇ ਸਿਰਫ ਘਰ ਦਾ ਫਿਕਰ ਰਹਿੰਦਾ, ਮੈਂ ਘਰ ਦਾ ਵਾਸਤੇ ਕੀ ਕੀ ਬਣਾ ਲਵਾਂ। ਤਾਂ ਜਦੋਂ ਸੱਠ ਸਾਲ ਤੋਂ ਉੱਪਰ ਹੁੰਦੀ, ਸੱਤਰ ਸਾਲ ਦੀ, ਅੱਸੀ ਸਾਲ ਦੀ ਉਮਰ, ਤਾਂ ਫਿਰ ਨਾ ਤਾਂ ਕਮਾਈ ਹੁੰਦੀ ਹੈ। ਬੀਤੀ ਆਯੂ ਭਜਨ ਨ ਕੀਨਾ ਟੇਕ, ਸੇਤ ਪਿਓ ਤਨ ਥਰ ਥਰ ਕੰਪੈ, ਹਰ ਸਿਮਰਨ ਨਹੀਂ ਕੀਨਾ। ਕਿ ਭਾਈ ਤੇਰੀ ਉਮਰ ਬੀਤਦੀ ਜਾ ਰਹੀ ਹੈ, ਉਮਰ ਵੀ ਬੀਤ ਗਈ ਹੈ, ਪਰ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ। ਸੇਤ ਪਿਓ, ਕਹਿੰਦੇ ਤੇਰਾ ਇਹ ਸਰੀਰ ਥਰ ਥਰ ਕੰਬ ਰਿਹਾ ਹੈ, ਪਰ ਫਿਰ ਵੀ ਤੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਕੀਤਾ।
ਚਰਨ ਕਮਲ ਅਨੁਰਾਗ ਨ ਉਪਜਿਓ, ਭੂਤ ਦਇਆ ਨਹੀਂ ਪਾਲੀ। ਰਵਿਦਾਸ ਪਲ ਸਾਧ ਸੰਗ ਮਿਲ ਪੂਰਨ ਬ੍ਰਹਮ ਸਦਾ ਪ੍ਰਤਿਪਾਲੀ। ਕਿ ਜੀਵ ਦੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਕਮਲਾਂ ਦਾ ਬੈਰਾਗ ਉਤਪੰਨ ਨਹੀਂ ਹੋਇਆ। ਕਿ ਜੀਵ ਦੇ ਹਿਰਦੇ ਦੇ ਵਿੱਚ ਕਿਤੇ ਜਿੰਨਾ ਚਿਰ ਬੈਰਾਗ ਪੈਦਾ ਨਹੀਂ ਹੁੰਦਾ, ਗੁਰੂ ਦੇ ਨਾਲ ਪਿਆਰ ਪੈਦਾ ਨਹੀਂ ਹੁੰਦਾ, ਓਨਾ ਚਿਰ ਜੀਵ ਜਿੰਨਾ ਮਰਜ਼ੀ ਬਾਹਰੀ ਅਡੰਬਰਾਂ ਦੀ ਪੂਜਾ ਕਰ ਲਵੇ, ਅਡੰਬਰਾਂ ਨਾਲ ਪੂਜਾ ਕਰ ਲਵੇ, ਕਹਿੰਦੇ ਕੋਈ ਫਾਇਦਾ ਨਹੀਂ ਹੈ। ਦਇਆ ਧਾਰਨ ਨਹੀਂ ਕੀਤੀ, ਭਾਵ ਕਿਸੇ ਗਰੀਬ ਦਾ ਭਲਾ ਨਹੀਂ ਕੀਤਾ। ਸਤਿਗੁਰੂ ਰਵਿਦਾਸ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜੇਕਰ ਇਹ ਜੀਵ ਪਲ ਭਰ ਲਈ ਵੀ ਸੱਚੇ ਮਨ ਨਾਲ ਸੰਤਾਂ ਦੀ ਸੰਗਤ ਕਰਦਾ ਹੈ, ਤਾਂ ਇਸ ਨੂੰ ਪਾਲਣਹਾਰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿ ਇੱਕ ਪਲ ਭਰ ਲਈ ਵੀ, ਕਿ ਏਕ ਘੜੀ ਸਿਮਰਨ ਕਰੋ, ਕਹਿੰਦੇ ਇੱਕ ਮਿੰਟ ਵਾਸਤੇ ਜਾਂ ਅੱਧੇ ਮਿੰਟ ਵਾਸਤੇ ਜਾਂ ਕੁਝ ਮਿੰਟਾਂ ਵਾਸਤੇ ਸੰਤਾਂ ਦੀ ਸੰਗਤ ਕਰ ਲਈਏ, ਤਾਂ ਸਾਨੂੰ ਉਹ ਪਾਲਣਹਾਰ ਪਰਮਾਤਮਾ ਦੇ ਮਿਲਣ ਦੀ ਆਸ ਵੱਧ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਹਨ ਕਿ ਸਾਧੂ ਕਾ ਸ਼ਾਸਤਰ ਸੁਨ ਕੀਨੋ, ਕਿ ਹੇ ਭਾਈ, ਸ਼ਾਸਤਰ ਜੇ ਵੇਦ ਸ਼ਾਸਤਰ ਸੁਣਨ ਦਾ ਤਾਂ ਹੀ ਫਾਇਦਾ ਆ ਜੇ ਕਿਸੇ ਦਾ ਭਲਾ ਕਰਨਾ ਹੈ। ਜੇ ਭਲਾ ਨਹੀਂ ਕੀਤਾ, ਫਿਰ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੈ। ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਭਉ ਭਉ ਨ ਪਰਸੈ। ਕਹਿੰਦੇ ਜਿੰਨਾ ਮਰਜ਼ੀ ਪੜ੍ਹ ਲਈਏ ਆਪਾਂ, ਗੁਰੂ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਤੇਰਾ ਜਨ ਕਾਹੇ ਕੋ ਬੋਲੇ, ਬੋਲ ਬੋਲ ਆਪਣੀ ਭਗਤ ਕਿਉ।